ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੀ ਸ਼ਿੰਦੂ ਨਾਲ ਆ ਚੁੱਕੇ ਜੀ ਪਿੰਡ ਦੁਲਚੀਪੁਰ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ। ਤੁਹਾਨੂੰ ਪਤਾ ਬਹੁਤ ਟਾਈਮ ਹੋ ਗਿਆ ਬਾਈ ਵੀਡੀਓ ਬਣਾਉਂਦੇ ਨੂੰ, ਤੇ ਅੱਜ ਵੀ ਨਾਲ ਕੋਈ ਘੱਟੋ ਘੱਟ ਛੇ ਸੱਤ ਦੇ ਲੈਵਲ ਝੋਟੀਆਂ ਮੱਝਾਂ ਸੇਲ ਆ, ਸਾਰੀ ਰਾਸਤੇ ਦਾ ਹਰਿਆਣੇ ਦੀਆਂ ਹੁੰਦੀਆਂ। ਤੇ ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ। ਬਾਈ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਹੋਰ ਜੀ ਸੰਦੀਪ ਜੀ?
ਹੋਰ ਸਭ ਠੀਕ ਹੈ ਜੀ? ਆ ਲਓ।
ਹਾਂ, ਚੜ੍ਹਦੀ ਕਲਾ ਜੀ। ਸ੍ਰੀ ਅਕਾਲ ਜੀ। ਹੋਰ ਵਧੀਆ ਜੀ? ਬਸ ਚੜ੍ਹਦੀ ਕਲਾ ਵਧੀਆ, ਕੰਮ ਕੁੰਮ ਚੱਲੀ ਜਾਂਦਾ ਦਿਨ ਕੀ ਪਾਵੇ। ਤੇ ਝੋਟੀਆਂ ਸਾਰੀਆਂ ਅੱਜ ਬਹੁਤ ਜ਼ਿਆਦਾ ਪਹਿਲਾ ਦੂਜਾ ਸੂਆ ਚੰਗੀਆਂ ਨੇ।
ਠੀਕ ਹੈ ਜੀ।
ਹਾਂ, ਦੋ ਕੁ ਤਿੰਨ ਪਹਿਲਣਾਂ ਕੱਟੀਆਂ ਏ, ਤਿੰਨ ਕੁ ਦੂਜੀਆਂ ਦੂਜਣਾ ਮੱਝਾਂ। ਹਾਂ, ਸਾਰਾ ਵਧੀਆ ਮਾਲ ਹੈ ਤੇ ਸਾਰਾ ਮਾਲ ਹਰਿਆਣੇ ਦਾ।
ਠੀਕ ਹੈ।
ਤੇ ਦੁੱਧ ਵਾਲੀਆਂ ਝੋਟੀਆਂ ਤਾਜ਼ੀਆਂ ਸੂਈਆਂ, ਕੋਈ ਦੋ ਦੋ ਚੌਂ ਚੌਂ ਦਿਨਾਂ ਦਾ ਸੂਆ ਜੀ।
ਬਸ ਠੀਕ ਹੈ।
ਹਾਂਜੀ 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 ਕਰੋ ਜੀ।
ਕਰੀ ਸ਼ੁਰੂ ਜੀ ਫਿਰ। ਆ ਜਾਓ। ਲਓ ਬਾਈ ਜੀ, ਪਹਿਲਾ ਸੂਆ ਹੀ ਇਹ?
ਪਹਿਲਾ ਸੂਆ, ਖੀਰੀ ਮੂੰਹ ਸੰਦੀਪ ਜੀ, ਖੀਰੀ ਪੱਕੀ ਤੇ ਤਿੰਨ ਚਾਰ ਦਿਨ ਦੀ ਸੂਈ ਹੈ।
ਪਹਿਲਾ ਸੂਆ, ਖੀਰੀ ਮੂੰਹ। ਠੀਕ ਆ। ਅਜੇ ਤਿੰਨ ਚਾਰ ਦਿਨ ਹੋ ਗਏ।
ਹਾਂ, ਬਿਲਕੁਲ ਹੀ ਤਾਜ਼ਾ ਬੱਚਾ ਜੀ ਆਪ
ਕੱਚੀ ਸੂਈ ਹਲੇ।
ਬਿਲਕੁਲ ਤਾਜ਼ੀ ਹੈ ਜੀ, ਮੂੰਹੋਂ ਖੀਰੀ, ਇੱਕ ਦੰਦੀ ਅਜੇ ਭੰਨੀ ਹੈ।
ਅੱਛਾ।
ਇਹ ਨਹੀਂ ਵੀ ਗੱਲਾਂ ਗੁੱਲਾਂ ਵਾਲੀ।
ਬਹੁਤ ਨਸਲ ਬਹੁਤ ਹੈ।
ਹਾਂ, ਅਜੇ ਬਿਲਕੁਲ ਨਾੜੂ ਦੇ ਕੱਚੀ ਸੂਈ ਹੈ।
ਬਹੁਤ ਸੀਲ ਠੰਡੀ।
ਇਹ ਸਾਰੇ ਹਰਿਆਣੇ ਦੇ ਜੀ?
ਸਾਰਾ ਮਾਲ ਹਰਿਆਣੇ ਦਾ ਜੀ, ਓਰੀਜਨਲ ਕੱਟੀਆਂ ਹੈ।
ਲਓ ਜੀ, ਰੀਜਨਲ ਰੀਜਨਲ
ਆ ਮੂੰਹ ਨਹੀਂ ਥੋੜਾ ਫੜਾਉਂਦੀ, ਨਹੀਂ ਤੇ ਤੁਹਾਨੂੰ ਦੰਦ ਪੱਟ ਕੇ ਵਿਖਾਉਣੇ ਜੀ।
ਲਓ।
ਵੇਖੋ ਕੱਟੀ ਅਜੇ ਖੀਰੀ ਸਾਰੀ, ਦੋ ਸਾਲ ਢਾਈ ਸਾਲ ਐਂਡ ਇਵੇਂ ਹੁਣ ਗੱਲਾਂ ਨੂੰ ਅੱਜ ਕੱਟੀਆਂ ਆ ਕੱਟੀਆਂ
ਐ ਐ ਨਾ ਐ ਨਾ।
ਮੂੰਹ ਵੱਲ ਮਾਰ, ਮੂੰਹ ਵੱਲ ਮਾਰ ਦੇ।
ਹਾਂਜੀ। ਹੁਣ ਜਿਹੜਾ ਸੰਦੀਪ ਝੂਠ ਮਾਰਨ ਦਸ ਕਿਲੋ ਕੱਟੀ ਥੱਲੇ ਦੁੱਧ, ਢਾਈ ਸਾਲ ਦੀ ਕੱਟੀ ਮੇਰੇ ਹਿਸਾਬ ਨਾਲ ਹੋਈ ਹੋਊਗੀ। ਇੱਥੇ ਛੱਡ ਦੀ। ਇਹ ਨੀ ਗੱਲਾਂ ਗੁੱਲਾਂ ਨਾਲ, ਇੱਕ ਦੰਦੀ ਅਜੇ ਪੂਰੀ ਹੈ ਜੀ, ਅਗਰ ਕੱਟਾ ਹੈ ਜੀ, ਬਾਹਲੀ ਜ਼ਿਆਦੀ ਕੱਟੀ ਤੇ ਹੁਣ ਕੱਟੀ ਥੱਲੇ ਤਿਆਰ ਹੈ ਜੀ। ਜੇ ਹੁਣ ਮੁੱਲ ਕਰਨ ਨੂੰ ਤੇ ਭਾਵੇਂ ਆਪਾਂ
ਇਹ ਪੰਜ ਸੌ ਛੋੜ ਦਿਓ।
ਦੰਦ ਮੂੰਹ ਵੇਖੋ, ਸੂਈ ਹੈ ਜੀ ਬਿਲਕੁਲ ਕੱਚੀ।
ਠੀਕ ਆ। ਕੱਟੀ ਮਗਰ ਤਾਜੀ ਸੂਈ ਇਹ ਵੀ ਚੈੱਕ।
ਹਾਂ, ਤਾਜੀ ਜੀ ਬਿਲਕੁਲ। ਵੇਖੋ ਇਹ ਕੱਟੀ ਹੈ ਜੇ। ਕੋਈ ਅੱਜ ਇਹ ਨਹੀਂ ਵੀ ਟਾਈਮ ਅੱਜ ਆ ਵੀ ਤੁਸੀਂ ਟਾਈਮ ਨਾਲ ਗਏ ਜੋ।
ਬਾਈ ਪੂਛ ਚੁੱਕ ਮੜੇ ਜੀ।
ਹਾਂ,
ਲਓ, ਖੜੋ ਨਾ।
ਚਲੋ ਖੋਲੋ, ਖੋਲ ਬਾਹਰ ਖੋਲੋ, ਖੋਲੋ।
ਦੇਖੋ
ਚੱਲ ਚੱਲ ਤੂੰ ਚੱਲ। ਹੁਣ ਐਸੇ ਭਾਜੀ ਕਿੰਨਾ ਦੁੱਧ?
ਹੁਣ ਸੰਦੀਪ ਜੀ, ਇਹ ਕੱਟੀ ਥੱਲੇ, ਉਹਦੇ ਥੱਲੇ ਦਸ ਕਿਲੋ, ਇਹਦੇ ਥੱਲੇ ਗਿਆਰਾਂ ਕਿਲੋ ਦੁੱਧ ਹੈ।
ਗਿਆਰਾਂ ਕਿਲੋ ਦਾ ਹੈ।
ਹਾਂ, ਇਹ ਮੂੰਹੋਂ ਚੌਕੀ ਔਖੀ ਦੀ ਪੂਰੀ ਰੀਜਨਲ ਕੱਟੀਆਂ ਨੇ ਜਿਹਨਾਂ ਨੂੰ ਕੱਟੀਆਂ ਆਂਦੇ ਆ।
ਚਾਰ ਦੰਦ ਚਾਰ, ਪਤਾ ਲੱਗਦਾ ਜੀ।
ਹਾਂ, ਇਹ ਨਹੀਂ ਗੱਲ ਕਰੇ ਜੇ ਕੱਟੀ ਹੈ, ਇਹ ਵੀ ਸੂਈ ਪੰਜਾਂ ਦਿਨਾਂ ਦੀ ਹੈ ਜੀ।
ਬਿਲਕੁਲ ਬਿਲਕੁਲ।
ਬਾਰਾਂ ਬਾਰਾਂ ਕਿਲੋ ਖਰਾ ਦੁੱਧ ਦੇਣਗੀਆਂ ਜੀ।
ਮੂੰਹ ਨਾਲ ਮਾਰਦੇ। ਠੀਕ ਹੈ ਜੀ।
ਹਾਂ, ਇਹ ਵੇਖੋ ਹੈ ਨਗੀਨਾ ਹੀ ਆ ਪੂਰੀ ਰੀਜਨਲ ਕੱਟੀਆਂ ਜੀ ਪੂਰੀਆਂ।
ਹੌਲੀ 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 ਹੌਲੀ। ਮਗਰ ਕੱਟਾ ਹੀ ਹੈ ਜੀ।
ਕੱਟੀ ਇਹਦੇ ਮਗਰ
ਰੋਕ ਲਈ, ਰੋਕ ਰੋਕ। ਉਧਰ ਕਿੱਥੇ
ਆ ਬੱਚਾ,
ਹੈ ਜੀ?
ਆ ਕੱਟੀ ਹੈ ਜੀ। ਵੇਖੋ ਕੱਟੀ, ਚੋਣ ਚਾਣ ਬੜਾ ਚੰਗਾ। ਭਾਵੇਂ ਇਹਦਾ ਵੀ ਆਪਾਂ ਉਹ ਡੇਢ ਕਰੀ ਜੈਸ ਨੂੰ, ਜਿਹੜਾ ਇਹ ਕੱਟੀ ਦਾ ਵੀ ਲੈਣਾ ਇੱਕ ਤੀਹ ਬਸ ਇਹਦਾ ਲਵਾਂਗੇ, ਤੀਹ ਹਜ਼ਾਰ ਇਹਦਾ ਲੈਣਾ ਹੈ ਬਸ।
ਇੱਕ ਲੱਖ ਤੀਹ ਹਜ਼ਾਰ। ਚਲੋ ਠੀਕ।
ਹਾਂਜੀ, ਆਹ ਦੂਜਾ ਸੂਈ, ਇਹ ਮੈਂ ਨੂੰ ਸਵੇਰੇ ਬੱਚਾ ਚੁੰਗ ਗਿਆ ਜੀ ਇੱਕ ਵਾਰੀ ਠੀਕ ਹੈ।
ਤੇ ਆਹ ਜੀ
ਜਦੋਂ ਸਵੇਰੇ ਮੈਂ ਉੱਠਿਆ ਚਾਰ ਵਜੇ, ਬੱਚਾ ਲਾਗੇ ਉੱਤੋਂ ਗਲੋਂ ਲਵਾ ਕੇ ਤੇ ਬਿਲਕੁਲ ਚੰਗੀ ਬਣਦੀ। ਕਿਲੋ ਦੁੱਧ ਹੁਣ ਮੱਝ ਥੱਲੇ ਅੱਜ ਹਾਜ਼ਰ ਆ ਜੀ।
ਠੀਕ ਆ।
ਆ ਚੋਈ ਆ, ਮੈਂ ਚੱਲ ਵੀਡੀਓ 'ਚ ਪਾ ਦਿੰਨੇ ਆ।
ਇਹ ਇਹ ਵੀ ਖੋਲੋ ਜੀ।
ਹਾਂ, ਖੋਲ ਪਈ।
ਲਓ, ਇਹ ਵੀ ਕਰੋ। ਨਹੀਂ ਨਹੀਂ, ਇਹ ਗੋਲ ਗੋਲ ਝੋਟੀ ਜੀ।
ਬਹੁਤ ਵੱਡੀ ਕੱਦ ਕਾਠ ਵਾਲੀ। ਹਾਂ, ਬਿਲਕੁਲ ਤਾਜ਼ੀ ਸੂਈ ਨਾੜੂ ਦੀ ਜੀ ਕੱਚੀ, ਇਹਦੇ ਮਗਰ ਕੱਟਾ ਹੈ।
ਇਹਦੇ ਮਗਰ ਕਟਾਈ ਹੈ ਜੀ।
ਹਾਂਜੀ ਹਾਂਜੀ,
ਆ ਜਾਓ ਜੀ।
ਪੂਰੀ ਜੈਡ ਬਲੈਕ ਵੇ ਦੁੱਧ ਵਾਲੀ ਝੋਟੀ, ਬਹੁਤ ਜ਼ਿਆਦੀ ਦੂਜਾ ਸੂਆ।
ਪੂਰੇ ਕੱਦ ਵੱਡਾ।
ਹਾਂ, ਪੂਰੀ ਹੈਡ ਹੁੰਦੀ ਹੈ, ਵੱਡੀ ਝੋਟੀ, ਪੂਰੀ ਕੱਦ ਵਾਲੀ। ਦੁੱਧ ਦਊਗੀ ਝੋਟੀ ਤੇਰਾਂ ਚੌਦਾਂ ਕਿਲੋ।
ਇਹ ਠੀਕ ਹੈ।
ਹਾਂ, ਚੋਈ ਹੈ, ਮੈਂ ਹੁਣ ਚੋਈ ਦੀ ਵੀਡੀਓ ਪਾਉਣ ਡਿਆ ਇਹਦੀ।
ਚਲੋ
ਉਹ ਮੁੜ ਕੇ ਨਾ ਦੋ ਥਾਂ ਦੁੱਧ ਮੈਂ ਖਾਲੀ ਕਰਤੀ, ਫਿਰ ਮੈਂ ਕਰ ਦੇਣੀ। ਆਹ ਬੱਚਾ ਜੋ ਦਾ ਹਾਂ।
ਬਸ ਠੀਕ ਹੈ।
ਹਾਂਜੀ
ਹਾਂਜੀ,
ਸੰਦੀਪ ਜੀ, ਮੁੱਲ ਤੇ ਅੱਜ ਛੋਟੇ ਛੋਟੇ ਹੀ ਕਰਨੇ ਆ। ਮੁੱਲ ਕਰਨ ਨੂੰ ਭਾਵੇਂ ਇਹਦਾ ਵੀ ਡੇਢ ਲੱਖ ਜੋ ਮਰਜ਼ੀ ਕਰੀਏ, ਬਸ ਇੱਕ ਪੈਂਤੀ, ਇੱਕ ਹਜ਼ਾਰ ਛੋਟੇ, ਇੱਕ ਚੌਂਤੀ ਇਹਦਾ ਬਸ ਲਵਾਂਗੇ।
ਇੱਕ ਚੌਂਤੀ ਦੇਣੀ ਹੈ। ਚਲੋ ਤੇ ਆਹ ਜੀ ਦੂਜਾ ਸੂਆ,
ਹਾਂਜੀ ਹਾਂਜੀ, ਇਹ ਵੀ ਦੂਜਾ ਸੂਆ ਮੱਝ ਜੀ, ਦੂਜਾ ਸੂਆ, ਬਾਰਾਂ ਕਿਲੋ ਦੁੱਧ ਹੋਣਾ ਹਾਜ਼ਰ ਹੈ ਮੈਂ ਥੱਲੇ ਹੁਣ ਤਾਜੀ।
ਬਾਰਾਂ ਕਿਲੋ ਹੁਣ ਦੁੱਧ ਹਾਜ਼ਰ।
ਇਹ ਵੀ ਤਿੰਨ ਚਾਰ ਦਿਨ ਦੀ ਸੂਈ ਹੈ ਜੀ। ਵੇਖੋ ਬੜਾ ਜ਼ਿਆਦਾ ਚੋਣ ਚਾਣ ਚੰਗਾ ਲੱਗਾ।
ਬਸ ਇਹ ਵੀ ਖੋਲੋ। ਲਓ ਜੀ, ਇਹ ਵੀ ਚੈੱਕ ਕਰੋ। ਝੋਟੀ ਸੰਭੋ ਕੇ ਨਾਲਾ ਨੂੜਾ ਵਿਖਾ ਦੇ।
ਚੌਥੇ ਨੰਬਰ ਤੇ ਆ ਗਈ ਜੋ ਇਹ।
ਦੁੱਧ ਵਾਲੀ ਮੈਂ ਸਿੰਘ ਨੂੰ ਨਾ ਜਾਇਆ ਜੀ, ਪਰ ਮੈਂ ਤਾਂ ਲੇਵਾ।
ਹਾਂ, ਦੁੱਧ ਪੂਰਾ ਦੁੱਧ ਬਾਰਾਂ ਕਿਲੋ ਹੋਣੀ, ਚੌਦਾਂ ਦਊਗੀ ਮੱਝ। ਅੱਜ ਬਾਰਾਂ ਕਿਲੋ ਹਾਜ਼ਰ ਹੈ ਮੱਝ ਥੱਲੇ ਦੁੱਧ।
ਹਾਂਜੀ ਹਾਂਜੀ, ਨਹੀਂ ਠੀਕ ਹੈ ਬਾਈ, ਦੁੱਧ ਵਾਲੀ ਮੈਂ।
ਦੁੱਧ ਵਾਲੀ ਮੱਝ ਪੂਰੀ। ਇਹ ਲਿਆਣੀ ਕੋਈ ਵੇਲੇ ਮੱਝ ਸਿੰਘ ਤੇ ਮਾੜਾ ਜਿਹਾ ਉੱਨੀ ਦੀ ਮੱਝ, ਪਰ ਦੁੱਧ ਮੈਂ ਚੌਦਾਂ ਕਿਲੋ ਦਊਂਗੀ ਜੀ।
ਨਹੀਂ ਠੀਕ ਹੈ ਜੀ।
ਜੈਡ ਬਲੈਕ।
ਹਾਂਜੀ, ਜੈਡ ਬਲੈਕ ਕੱਟਾ ਹੀ ਮਗਰ ਦੇ ਵੀ।
ਕੱਟਾ ਕੱਟਾ
ਲਓ ਜੀ, ਕੱਟਾ ਹੀ ਮਗਰ ਦੇ ਜੀ।
ਹੁਣ ਬਾਰਾਂ ਕਿਲੋ ਅੱਜ ਜਿਹੜਾ ਕੰਡੇ ਵਾਲਾ, ਇਹ ਨਹੀਂ ਗੱਲਾਂ ਗੁੱਲਾਂ ਵਾਲਾ, ਕੰਡੇ ਵਾਲਾ।
ਬਾਰਾਂ ਕੰਡੇ ਵਾਲਾ ਹੈ।
ਆਹ ਕੱਟੀ ਜੋ, ਆਹ ਕੱਟਾ ਜੋ ਦਾ ਆ,
ਬਸ ਠੀਕ ਆ, ਚਲੋ ਬੰਦ ਜੀ।
ਬਿਲਕੁਲ ਤਾਜ਼ੀ ਸੂਈ ਹੈ।
ਭਾਈ ਫਿਰ ਇਹਦੀ ਕੀਮਤ
ਸੰਦੀਪ ਜੀ, ਮੁੱਲ ਨਹੀਂ ਕਰਨੇ ਅੱਜ ਛੋਟੇ ਛੋਟੇ, ਚੌਦਾਂ ਕਿਲੋ ਵਾਲੀ ਚੋਣ ਜਾਣ ਬਾਹਲਾ ਜ਼ਿਆਦਾ ਚੰਗਾ ਲੱਗਾ। ਬਸ ਜਿਹੜੀ ਦੇਣੀ ਲੈਣੀ ਹੈ ਨਾ, ਇੱਕ ਤੀਹ ਦੀ ਝੋਟੀ ਇਹ ਦਿਆਂਗੇ ਜੀ, ਤੀਹ ਹਜ਼ਾਰ ਦੀ ਬਸ।
ਇੱਕ ਲੱਖ ਤੀਹ ਹਜ਼ਾਰ ਦੇਣੀ। ਚਲੋ ਠੀਕ ਆ, ਬਸ ਠੀਕ।
ਹਾਂਜੀ ਹਾਂਜੀ। ਆਹ ਵੀ ਦੂਜਾ ਸੂਆ ਜੋ,
ਦੂਜਾ ਸੂਆ, ਠੀਕ ਆ।
ਦੂਜਾ ਸੂਆ ਦੇਖੋ, ਬਹੁਤ ਜ਼ਿਆਦੀ ਚੋਣ ਚਾਣ ਚੰਗਾ ਲੱਗਾ, ਪੂਰੀ ਵੱਡੀ ਵੱਡੀ ਝੋਟੀ।
ਦੁੱਧ ਕਿੰਨਾ ਬਾਈ ਹੁਣ ਦੇ?
ਇਹਦੇ ਥੱਲੇ ਬਾਰਾਂ ਕਿਲੋ ਸੰਦੀਪ ਜੀ ਦੁੱਧ ਹੈ, ਬਾਰਾਂ ਕਿਲੋ ਅੱਜ ਜਿਹੜਾ ਤਿਆਰ ਹੈ।
ਬਾਰਾਂ ਕਿਲੋ ਦੁੱਧ। ਇਹ ਵੀ ਖੋਲੋ।
ਖੋਲ ਕੇ
ਲਓ ਜੀ, ਵੱਡੀ ਝੋਟੀ ਪੂਰੀ ਇਹ ਵੀ।
ਵੱਡੀ ਵੱਡੀ ਪੂਰੀ ਕੱਦ ਵਾਲੀ ਤਾਜ਼ੀ ਇਹ ਵੀ।
ਹਾਲੇ ਸਾਰੀਆਂ ਤਾਜ਼ੀਆਂ
ਸਾਰੀਆਂ ਵੇ ਸਭ ਬੱਚੇ ਵਿਖਾ ਦੇ,
ਥਣ ਦਾ ਮਾਰਨਾ ਸਾਰਾ
ਹਾਲੇ ਮੱਝਾਂ ਪਾਣਾ
ਬਿਲਕੁਲ ਗਿੱਲੇ ਨਾਲ ਹੋਏ ਆ ਸਮਝੋ।
ਬਸ ਆ ਬੋਲਾ ਬੱਚਾ ਥੋੜਾ ਹੈਗਾ, ਪੰਦਰਾਂ ਦਿਨਾਂ ਬਾਕੀ ਸਾਰੇ ਗਿੱਲੇ ਨਾਲ ਹੀ।
ਹਾਂਜੀ, ਬਾਕੀ ਗਿੱਲੇ ਨਾਲ ਹੋਏ।
ਬਾਹਲੀ ਵੱਡੀ ਵੱਡੀ ਝੋਟੀ ਹੈ ਜੀ,
ਨਹੀਂ ਠੀਕ ਆ, ਐਂਡੀ ਹੈ ਜੀ।
ਐਂਡ ਐਂਡ ਪੂਰਾ ਫਿਰ ਇਹਦਾ ਵੇਖੋ ਕੱਦ। ਝੋਟੀ ਦੁੱਧ ਦਊ ਪੰਦਰਾਂ ਕਿਲੋ, ਹੁਣ ਬਾਰਾਂ ਕਿਲੋ ਹੈ ਅੱਜ।
ਆ ਜਾਓ ਜੀ, ਆ ਜਾਓ।
ਹਾਲੇ ਸਬਰ ਚ ਆਈਆਂ, ਤਾਂ ਕਰਕੇ ਥੋੜਾ ਸਬਰ ਸਬਰ ਚ ਆਈਆਂ।
ਆਈਆਂ ਆਈਆਂ ਫਿਰ ਮੈਂ ਚੱਲ ਪਾ ਦਿੰਦੇ ਅੱਜ ਵੀਡੀਓ
ਫਰਕ ਤਾਂ ਫਿਰ ਬਾਈ ਜੀ ਪੈਂਦਾ ਹੀ ਆ, ਫਰਕ
ਪੈਂਦਾ। ਮੈਂ
ਤਾਂ ਆ ਜਾਂਦੀ ਬਿਲਕੁਲ।
ਹੁਣ ਆਪਾਂ ਨੇ ਦੋ ਤਿੰਨਾਂ ਦਿਨਾਂ 'ਚ।
ਇਹਦੀ ਫਿਰ ਕੀਮਤ ਜੀ?
ਸੰਦੀਪ ਜੀ, ਮੁੱਲ ਕਰਨ ਨੂੰ ਭਾਵੇਂ ਇਹਦਾ ਵੀ ਡੇਢ ਕਰੀਏ, ਬਸ ਜੈਸ ਨੂੰ ਜਿਹੜਾ ਲੈਣਾ ਇੱਕ ਪੈਂਤੀ ਇਹ ਝੋਟੀ ਦਾ ਪੈਂਤੀ ਆ, ਛੋਟੇ ਛੋਟੇ ਮੁੱਲ ਅੱਜ।
ਹਾਂਜੀ, ਇੱਕ ਲੱਖ ਪੈਂਤੀ ਹਜ਼ਾਰ। ਛੋਟੇ ਛੋਟੇ।
ਝੋਟੀ ਵੱਡੀ ਤੇ ਇੱਕ ਪੈਂਤੀ ਦੀ, ਤੇ
ਉਹ ਵੀ ਵੀਡੀਓ
ਚਲੋ
ਦੁੱਧ ਵੀ ਚੌਦਾਂ ਕਿਲੋ ਦਊਗੀ ਜੀ।
ਵੀਡੀਓ ਬਾਬਾ ਦਿਨਾਂ ਬਾਅਦ ਪਾਈ ਆਪਾਂ।
ਬਸ ਠੀਕ,
ਆਹੋ, ਮੁੱਲ ਛੋਟੇ ਹੀ ਅੱਜ, ਇਹੋ ਜਿਹੀਆਂ ਤੇ ਡੇਢ ਡੇਢ ਲੱਖ ਦੀਆਂ ਵੇਚੀਆਂ ਪਹਿਲੋਂ।
ਚੱਲਣ ਦੋ ਯਾਰ ਬਾਈ ਪਰਲੀ।
ਆਹ ਪਹਿਲਾਂ ਝੋਟੀ ਦੋਂਦੀ ਹੈ,
ਇਹਨੂੰ ਕਿੰਨਾ ਟਾਈਮ ਹੋ ਗਿਆ ਜੀ?
ਇਹਨੂੰ ਦਸ ਦਿਨ ਹੋ ਗਏ ਸੂਈ ਨੂੰ।
ਆ ਬੋਲਾ ਬੱਚੇ ਦਾ ਹੀ ਆ,
ਨਹੀਂ ਬੋਲਾ ਨਹੀਂ ਇਹਦਾ, ਕਾਲਾ ਜੀ ਆ, ਆ ਕਾਲੀ ਕੱਟੀ ਇਹਦੇ ਮਗਰ
ਕੱਟੀ ਆ।
ਹੈ। ਹਰਿਆਣੇ ਦੀ, ਸਿਰ ਮਾੜਾ ਜਿਹਾ ਖੁੱਲਾ।
ਹੂੰ ਹੁਣ ਦੁੱਧ ਕਿੰਨਾ ਜੀ?
ਹੁਣ ਜਿਹੜਾ ਸਹੀ ਦੁੱਧ ਆ ਸੰਦੀਪ ਜੀ, ਝੂਠ ਮਾਰਨ ਵਾਲਾ ਤੇ ਉਹ ਤੇਰਾਂ ਤੇ ਗਿਆਰਾਂ ਕਿਲੋ ਕੰਡੇ ਤੇ ਰੱਖ ਕੇ ਕੋਈ ਖੜੇ, ਕੰਡੇ ਤੇ ਰੱਖ ਕੇ ਖੜੇ ਜੀ।
ਗਿਆਰਾਂ ਕਿਲੋ ਕੰਡੇ ਆ। ਠੀਕ,
ਹਾਂ ਦੇਖੋ ਜੀ, ਲੈ ਆ ਮੋੜ ਕੇ, ਹੈ ਵੀ ਦੋਂਦੀ ਹੈ ਜੀ ਮੂੰਹ।
ਆ ਜਾਓ ਵੀਰੇ, ਆ ਜਾਓ।
ਆ ਖਲੋ ਜਾ ਇੱਧਰ, ਆ ਮੜਾ ਵਿਖਾ ਦੀ,
ਧਿਆਨ ਨਾਲ।
ਆ ਵੇਖ ਲੈ ਦੋਂਦੀ।
ਨਹੀਂ ਦੋ ਦਾ।
ਦੋ ਦੰਦ।
ਇਹਦੇ ਤੋਲ ਕੇ ਖੜੇ ਕੋਈ।
ਬਾਈ ਜੀ, ਲਾਸਟ ਪੀਸ ਰਹਿ ਗਿਆ ਹੁਣ।
ਆ ਇਹੋ ਹੀ ਲਾਸਟ, ਛੋਟਾ ਹੀ ਮੋਲਾ ਕਰ ਦੇਣਾ ਵੇ,
ਛੋਟਾ ਹੀ। ਹਾਂਜੀ,
ਇਹ ਬਿਲਕੁਲ ਛੋਟਾ ਕਰ ਦੇਣਾ।
ਛੋਟਾ ਕਰ ਦੇਣਾ ਸਰ।
ਬੋਲੋ ਜੀ।
ਸੰਦੀਪ ਜੀ, ਮੁੱਲ ਕਰਨ ਕੋਈ ਇਹਦਾ ਇੱਕ ਪੰਜ ਜਾਂ ਲੱਖ, ਇਹਦਾ ਨੱਬੇ ਤੇ ਨੱਬੇ ਚੋਂ ਦੋ ਹਜ਼ਾਰ ਹੋ ਕੇ ਕੋਈ ਬਾਹਲੀ ਜ਼ਿਆਦੀ ਚੰਗੀ ਆ।
ਹਾਂਜੀ,
ਵੇ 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 ਛੇ ਸਾਲ ਪਹਿਲਾਂ ਬਹੁਤ ਜ਼ਿਆਦੀਆਂ ਕੱਟੀਆਂ ਸਾਰੀਆਂ।
ਆਹੋ, ਠੀਕ ਹੈ, ਬਸ ਠੀਕ।
ਹੁਣ ਬੱਚੇ ਲਾ ਕੇ ਤੁਹਾਨੂੰ ਵਿਖਾਉਂਦੇ ਉਹਨਾਂ ਨੂੰ ਥੋੜਾ, ਤੁਹਾਡੇ ਕੋਲ ਵੀ ਟਾਈਮ ਘੱਟ ਹੈ।
ਚਲੋ, ਬਿਲਕੁਲ ਜੀ, ਬਿਲਕੁਲ।
ਹਾਂ, ਛੀਏ ਝੋਟੀਆਂ ਆ ਜੀ,
ਤੇ ਛੇ ਝੋਟੀਆਂ ਜੀ, ਬਾਕੀ ਮੇਰੇ ਵੀ ਇੱਥੇ ਆ ਕੇ ਇੱਕ ਵਾਰੀ ਦੋ ਵਾਰੀ ਚੁਆਈ ਕਰੋ।
ਚੋ ਕੇ ਤਸੱਲੀ ਕਰਕੇ ਵੇਖੋ ਜੀ, ਵੇਖੋ ਨਗੀਨੇ
ਆਹ ਵੇਖੋ ਕਿੰਨੀਆਂ ਗੋਲ ਝੋਟੀਆਂ, ਕਿੰਨੀ ਸੰਭਾਲ ਕੀਤੀ ਆ, ਤੇ ਮੁੱਲ ਕੁਛ ਵੀ ਨਹੀਂ, ਮੁੱਲ ਜਾਇਜ਼ ਆ ਬਿਲਕੁਲ।
ਮੁੱਲ ਤਾਂ ਨਹੀਂ ਆਹ ਹੀਰੇ ਆ ਜੀ, ਆਹ ਇਹੋ ਜਿਹੀਆਂ
ਮੁੱਲ ਸਾਰੇ
ਹਾਂਜੀ, ਬਿਲਕੁਲ ਬਿਲਕੁਲ ਜੀ।
ਕੱਟੀਆਂ ਦੋ ਦੋ ਬੂਹੇ ਪੀਣ ਵਾਲੀਆਂ ਜੀ। ਹਾਂਜੀ, ਵੇਖੋ ਕੱਟੀਆਂ, ਰੀਜਨਲ ਕੱਟੀਆਂ, ਰੀਜਨਲ ਜਿਨ੍ਹਾਂ ਨੂੰ ਆਂਦੇ ਆ, ਅਸਲ ਜਾਤੀਆਂ ਚੰਗੀਆਂ ਜੀ।
ਚਲੋ, ਓਰੀਜਨਲ ਓਰੀਜਨਲ ਕੱਟੀ। ਚਲੋ,
ਵੇਖੋ ਕੱਟੀਆਂ ਨਗੀਨੇ ਵਰਗੀਆਂ। ਤੇ ਇੱਥੇ ਆਓ, ਆਣ ਕੇ ਤਸੱਲੀ ਕਰਕੇ ਤੇ ਆਣ ਕੇ ਆਪਣੀ ਚੋਚ ਆ ਕੇ ਮੈਂ ਖੜਿਆ ਕਰੋ।
ਮੂੰਹ ਸਿੰਗ ਦੋਵੇਂ।
ਮੁੜ ਕੇ ਜਿਹੜਾ ਤੈਨੂੰ ਗਾਲ ਆਵਾਂ ਦੇਣਾ ਉਹ ਮਾੜਾ ਜੀ।
ਨਹੀਂ, ਬਿਲਕੁਲ।
ਆਪਣੀ ਆਣ ਕੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।